ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਸਤਿ ਸ਼੍ਰੀ ਅਕਾਲ, ਜਿੰਦਾਬਾਦ। ਮੈਂ ਅੱਜ ਜਿਸ ਮਸਲੇ ਤੇ ਗੱਲ ਕਰਨ ਲੱਗਾ, ਉਹ ਸਮਾਜ ਦੇ ਨਿਘਾਰ ਦੀ ਗੱਲ ਆ ਤੇ ਇਹਨੂੰ ਬਿਹਤਰੀ ਵੱਲ ਕਿਵੇਂ ਲਿਜਾਇਆ ਜਾਵੇ ਉਸ ਦੀ ਗੱਲ ਆ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਖਬਰਾਂ ਕਾਫੀ ਚਰਚਿਤ ਆ ਰਹੀਆਂ। ਕਿਤੇ ਸੀਆਈਏ ਸਟਾਫ ਦਾ ਸਾਰੇ ਦਾ ਸਾਰਾ ਹੀ ਜਿਹੜਾ ਪਰਿਵਾਰ ਆ, ਉਹ ਮਤਲਬ ਵਿਜੀਲੈਂਸ ਦੇ ਕਾਬੂ ਆ ਜਾਂਦਾ, ਕਿਤੇ ਕੋਈ ਫੜਿਆ ਹੋਇਆ ਵਿਅਕਤੀ ਪੁਲਿਸ ਦੇ ਹੱਥੋਂ ਮਾਰਿਆ ਜਾਂਦਾ, ਕਿਤੇ ਸ਼ਰਾਬ ਦੇ ਕੇਸਾਂ ਦੇ ਨਾਲ ਲੋਕ ਮਰ ਰਹੇ ਆ, ਕਿਤੇ ਅਧਿਆਪਕਾਂ ਦੇ ਉੱਤੇ, ਟ੍ਰੇਨਰ ਅਧਿਆਪਕਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ ਤੇ ਕਿਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ। ਇਹ ਸਾਰਾ ਕੁਝ ਕਿਉਂ ਵਾਪਰ ਰਿਹਾ, ਕਿਉਂ ਹੋ ਰਿਹਾ? ਮੈਂ ਇਹ ਸਮਝਦਾ ਇਹਦੇ 'ਚ ਸਭ ਤੋਂ ਜ਼ਿਆਦਾ ਮਤਲਬ ਅਸੀਂ ਆਖਾਂਗੇ ਤੇ ਅਸੀਂ ਆਪ ਵੀ ਕੁਝ ਕਸੂਰਵਾਰ ਹਾਂ, ਜਿਹੜੇ ਬਿਨਾਂ ਸੋਚੇ ਸਮਝੇ ਤੋਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਲੈ ਕੇ ਤੇ ਪਾਰਲੀਮੈਂਟ ਮੈਂਬਰ ਤੱਕ ਅਸੀਂ ਜਿਹੜੀ ਚੋਣ ਕਰਦੇ ਹਾਂ, ਉਹ ਸਾਡਾ ਚੋਣ ਦਾ ਕਰਨ ਦਾ ਤਰੀਕਾ ਜਿਹੜਾ ਕੁਝ ਲਾਲਚੀ, ਕੁਝ ਸਵਾਰਥੀ ਹੋ ਕੇ ਤਾਂ ਕਰਦੇ ਹਾਂ। ਇਸ ਤੋਂ ਬਾਅਦ ਸਾਨੂੰ ਮੁੜ ਕੇ ਫਿਰ ਸੰਘਰਸ਼ਾਂ ਦੇ ਰਾਹ ਪੈਣਾ ਪੈਂਦਾ। ਜੇ ਵੇਖਿਆ ਜਾਵੇ, ਸਾਡੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਾਂਡ ਵਾਪਰਿਆ ਹਲਕੇ ਮਜੀਠੇ ਦੇ ਵਿੱਚ ਕਿ ਸ਼ਰਾਬ ਦੇ ਨਾਲ, ਮਤਲਬ ਜਾਅਲੀ ਸ਼ਰਾਬ ਦੇ ਨਾਲ ਕਈ ਲੋਕ ਮਾਰੇ ਗਏ, ਉਹਨਾਂ ਦੇ ਸੰਬੰਧੀ ਮਤਲਬ ਡੀਐਸਪੀ, ਐਸਐਚਓਆਂ ਦੇ ਉੱਪਰ ਕਾਰਵਾਈ ਕੀਤੀ ਗਈ। ਪਰ ਮੈਂ ਇਹ ਸਮਝਦਾ ਵੀ ਇਹ ਜਿਹੜੇ ਪੋਲੀਟੀਸ਼ੀਅਨ ਆ, ਜਿਹੜੇ ਰਾਜਨੇਤਾ ਵਾ, ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਆ, ਕਿ ਉਹਨਾਂ ਨੂੰ ਜਾਣਕਾਰੀ ਨਹੀਂ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਇਸੇ ਤਰ੍ਹਾਂ ਮੈਂ ਜੇ ਗੱਲ ਕਰਾਂ ਤੇ ਜੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਮੁਲਾਜ਼ਮ ਆ ਤੇ ਜਿਨ੍ਹਾਂ ਨੂੰ ਨੱਥ ਪਾ ਕੇ ਇਹਨਾਂ ਰਾਜਨੀਤਿਕ ਲੋਕਾਂ ਨੇ ਰੱਖੀ ਆ, ਉਹਨਾਂ ਦੇ ਕਹੇ ਤੋਂ ਬਗੈਰ ਨਾ ਥਾਣੇ ਦਾ ਐਸਐਚਓ, ਨਾ ਡੀਐਸਪੀ, ਨਾ ਬਲਾਕ ਦਾ ਮਜੀਠਾ ਦਾ ਬੀਡੀਓ, ਨਾ ਮਤਲਬ ਜ਼ਿਲ੍ਹੇ ਦਾ ਕੋਈ ਪ੍ਰਸ਼ਾਸਨ ਜਿਹੜਾ ਵਾ, ਬਿਊਰੋਕ੍ਰੇਸੀ ਜਿਹੜੀ ਆ, ਉਹ ਹਿੱਲ ਨਹੀਂ ਸਕਦੀ।
ਮੈਂ ਇਹ ਸਮਝਦਾ ਵੀ ਇਹ ਸਾਰੀਆਂ ਹੀ ਗੱਲਾਂ ਜਿਹੜੀਆਂ ਵਾ, ਇਹ ਸਮਾਜ ਨੂੰ ਨਿਘਾਰ ਵਾਲੇ ਪਾਸੇ ਲਿਜਾਂਦੀਆਂ। ਕੁਝ ਸਮਾਂ ਪਹਿਲਾਂ ਹੈ ਸੀ ਕਿ ਸਿਆਸੀ ਲੋਕ ਜਦੋਂ ਕੋਈ ਵੀ ਕੋਈ ਫਰਮਾਇਸ਼ ਕਰਦੇ ਸੀ, ਕਿਸੇ ਦੀ ਮਦਦ ਕਰਦੇ ਸੀ, ਤੇ ਉਹ ਅਫਸਰ ਨੂੰ ਇਹ ਕਹਿੰਦੇ ਸੀ ਕਿ ਸਾਹਿਬ ਬਹਾਦਰ, ਇਹ ਕੇਸ ਵੇਖਿਓ, ਜੋ ਸੱਚ ਆ ਉਹਦੇ ਸੱਚ ਦੇ ਹਿਸਾਬ ਨਾਲ ਇਹਨਾਂ ਦੀ ਮਦਦ ਕਰੋ। ਪਰ ਹੁਣ ਕੀ ਆ? ਹੁਣ ਕੋਈ ਵੀ ਪਿੰਡਾਂ ਚੋਂ ਉੱਠ ਕੇ ਸਮੁੱਚੀ ਪੰਚਾਇਤ ਬਣੀ ਹੋਵੇ, ਸਰਪੰਚ ਬਣੇ ਹੋਣ, ਉਹਨਾਂ ਦੇ ਵਿਰੁੱਧ ਜਾ ਕੇ ਕੋਈ ਸ਼ਿਕਾਇਤ ਕਰਦਾ ਕਿ ਸਾਡੇ ਤੇ ਜੀ ਆਹ ਨਾ ਸਾਡੇ ਮੁਤਾਬਕ ਨਹੀਂ ਚੱਲ ਰਿਹਾ। ਉਹ ਸਿਆਸੀ ਲੋਕਾਂ ਦੀ ਜਾ ਕੇ ਜਦੋਂ ਮਤਲਬ ਸ਼ਿਕਾਇਤ ਕਰਦੇ ਆ ਸਿਆਸੀ ਲੋਕਾਂ ਕੋਲ, ਲੀਡਰਾਂ ਕੋਲ, ਤੇ ਉਹ ਸਿੱਧਾ ਹੀ ਮਤਲਬ ਅਫਸਰ ਨੂੰ ਆਂਹਦੇ ਆ ਵੀ ਇਹ ਮਤਲਬ ਇਹਨਾਂ ਦੀ ਗੱਲ ਸੁਣੋ, ਜਿੱਥੋਂ ਮਤਲਬ ਨਿਘਾਰ ਪੈਦਾ ਹੁੰਦੇ ਆ। ਤੇ ਉਹ ਜਿਹੜੇ ਬਿਊਰੋਕ੍ਰੇਸੀ ਵਾਲੇ ਅਫਸਰ ਆ, ਉਹ ਜਿਹੜੇ ਲੀਡਰ ਆ, ਉਹ ਫਿਰ ਇੱਕ ਕਿਸਮ ਦੇ ਆਪਣੇ ਆਪ ਨੂੰ ਹੱਥ ਕੜੀਆਂ 'ਚ ਨੂੜੇ ਤੇ ਉਹਨਾਂ ਦੀ ਜ਼ਬਾਨ ਜਿਵੇਂ ਜਿਹੜੀ ਆ ਉਹਨੂੰ ਤੰਦੂਆ ਪੈ ਗਿਆ ਹੋਵੇ, ਉਹ ਉਹਦੇ ਤੋਂ ਅੱਗੇ ਬੋਲ ਨਹੀਂ ਸਕਦੇ ਜੀ ਇਹ ਸੱਚਾ ਜੇ, ਗਲਤ ਜੇ, ਠੀਕ ਜੇ। ਮੈਂ ਜਾਣਦਾ ਉਹਨਾਂ ਅਫਸਰਾਂ ਨੂੰ ਵੀ, ਚੰਗਿਆਂ ਨੂੰ, ਜਿਹੜੇ ਤਕਰੀਬਨ ਇਹ ਗੱਲ ਮੂੰਹ ਤੇ ਕਹਿ ਦਿੰਦੇ ਲੀਡਰ ਦੇ ਕਿ ਨਹੀਂ ਜੀ, ਇਹਦੇ ਨਾਲ ਪਿੰਡ ਦੇ ਵਿਕਾਸ ਦੇ ਵਿੱਚ ਰੁਕਾਵਟ ਆਊਗੀ, ਇਹਦੇ ਨਾਲ ਮਤਲਬ ਸੱਚੇ ਲੋਕਾਂ ਨੂੰ ਮਤਲਬ ਪ੍ਰੋਬਲਮ, ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ, ਇਸ ਕਰਕੇ ਅਸੀਂ ਇਹ ਕੰਮ ਨਹੀਂ ਕਰ ਸਕਦੇ। ਤੇ ਉਹਨਾਂ ਨੂੰ ਖਮਿਆਜਾ ਬਿਨਾਂ ਸ਼ੱਕ ਭੋਗਣਾ ਪਿਆ, ਭੋਗਿਆ ਵੀ ਆ ਉਹਨਾਂ ਨੇ, ਉਹਨਾਂ ਦੀਆਂ ਬਦਲੀਆਂ ਹੋ ਗਈਆਂ, ਦੂਰ ਦੀਆਂ ਹੋ ਗਈਆਂ, ਨੇੜੇ ਦੀਆਂ ਹੋ ਗਈਆਂ, ਇਹ ਗੱਲ ਇੱਕ ਵੱਖਰੀ ਆ। ਪਰ ਇਸ ਸਮਾਜ ਨੂੰ ਸੋਹਣਾ ਕਿਵੇਂ ਬਣਾ ਕੇ ਰੱਖਣਾ, ਸਵਾਲ ਸਾਰੇ ਤੋਂ ਵੱਧ ਇਹ ਆ ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ, ਅਸੀਂ ਸਮਾਜ ਦੀ ਜ਼ਿੰਮੇਵਾਰੀ ਨੂੰ ਸਮਝੀਏ। ਇਸੇ ਕਰਕੇ ਕਹਿੰਦੇ ਆ ਨਾ ਵੀ ਅਸਲ 'ਚ ਸੰਘਰਸ਼ ਜਿਹੜਾ ਵਾ ਉਹ ਜ਼ਿੰਦਗੀ ਜਿੰਦਾ ਹੋਣ ਦਾ ਸਬੂਤ ਆ, ਤੇ ਉਹ ਸੰਘਰਸ਼ ਕਿਹੋ ਜਿਹਾ ਲੜਿਆ ਜਾਵੇ, ਉਹ ਸੰਘਰਸ਼ ਹੋਵੇ ਜਿਹੜਾ ਸਮਾਜ ਦੀ ਬਿਹਤਰੀ ਵਾਸਤੇ, ਲੋਕਾਂ ਦੀ ਬਿਹਤਰੀ ਵਾਸਤੇ ਲੜਿਆ ਜਾਏ। ਅਸੀਂ ਜਿਹੜੀ ਡਿਊਟੀ ਕਰ ਰਹੇ ਹਾਂ, ਜਿਹੜੀ ਬਿਊਰੋਕ੍ਰੇਸੀ ਅਫਸਰਸ਼ਾਹੀ ਡਿਊਟੀ ਕਰ ਰਹੀ ਆ, ਉਹ ਆਪਣੀ ਡਿਊਟੀ ਨੂੰ ਸਮਝਣ ਤੇ ਸਮਝ ਕੇ ਉਹਦੇ ਤੇ ਕਾਰਵਾਈ ਕਰਨ, ਤਾਂ ਜੋ ਮਤਲਬ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਅੱਜ ਇਹ ਵੀਡੀਓ ਬਣਾਈ ਆ ਤਾਂ ਜੋ ਮਤਲਬ ਲੋਕਾਂ ਨੂੰ ਸਮਝ ਲੱਗੇ ਕਿ ਪੰਜਾਬ ਦੇ ਵਿੱਚ ਕਿੰਨਾ ਕੁਝ ਗਲਤ ਮਲਤ ਹੋ ਰਿਹਾ, ਕੀ ਕੁਝ ਹੋ ਰਿਹਾ, ਇਹਨੂੰ ਅਸੀਂ ਵੀ ਸਮਝੀਏ ਤੇ ਆਪਣੇ ਸੰਬੰਧਿਤ ਅਫਸਰਾਂ ਨੂੰ ਵੀ ਸਮਝਾਈਏ ਵੀ ਨਹੀਂ, ਇਸ ਤਰ੍ਹਾਂ ਨਾ ਕਰੋ, ਇਹਦੇ ਨਾਲ ਮਤਲਬ ਪ੍ਰੋਬਲਮ ਸਾਨੂੰ ਹੀ ਨਹੀਂ ਆਉਣੀ, ਇਹ ਸਮਾਜ ਨੂੰ ਪ੍ਰੋਬਲਮ ਆਉਣੀ ਆ, ਇਹ ਲੋਕਾਂ ਨੂੰ ਪ੍ਰੋਬਲਮ ਆਉਣੀ। ਜੇ ਤੁਸੀਂ ਲੋਕਤੰਤਰ ਦਾ ਗਲ ਘੁੱਟਦੇ ਜੇ, ਜੇ ਤੁਸੀਂ ਕਿਸੇ ਪੰਚਾਇਤ ਨੂੰ ਕੰਮ ਨਹੀਂ ਕਰਨ ਦਿੰਦੇ, ਜੇ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਮਤਲਬ ਇਹ ਨਹੀਂ ਮਤਲਬ ਦੱਸ ਸਕਦੇ ਵੀ ਅਸੀਂ ਤੁਹਾਡੇ ਨਾਲ ਆ, ਕਿਉਂਕਿ ਬਿਊਰੋਕ੍ਰੇਸੀ ਤੇ ਉਹਨਾਂ ਨੁਮਾਇੰਦਿਆਂ ਨੇ ਚੁਣਿਆ ਹੋਇਆਂ ਨੇ ਤਕਰੀਬਨ ਤਕਰੀਬਨ ਠੀਕ ਕੰਮ ਕਰਨੇ ਹੁੰਦੇ ਆ, ਪਰ ਉਹ ਜੇ ਦੋਵੇਂ ਤਾਲਮੇਲ ਨਾਲ ਚੱਲਣਗੇ ਤੇ ਤਾਂ ਹੀ ਹੋ ਸਕਦੇ ਆ। ਸੋ ਮੇਰੇ ਅੱਜ ਦਾ ਇਹੀ ਹੀ ਕਿ ਬਿਊਰੋਕ੍ਰੇਸੀ ਨੂੰ, ਅਫਸਰਸ਼ਾਹੀ ਨੂੰ, ਜਿਹੜੇ ਬਹੁਤੇ ਚੰਗੇ ਕੰਮ ਕਰਦੇ ਆ ਤੇ ਜਿਹੜੇ ਨਹੀਂ ਕਰ ਰਹੇ, ਜਿਹੜੇ ਇੱਕ ਲੀਡਰਾਂ ਦੀ, ਸਿਆਸੀ ਲੀਡਰਾਂ ਦੀ ਰਖੇਲ ਬਣ ਕੇ ਕੰਮ ਕਰਦੇ ਆ, ਉਹਨਾਂ ਨੂੰ ਅਪੀਲ ਸੀ ਵੀ ਉਹ ਵੀ ਸਮਾਜ ਵਾਸਤੇ, ਬਿਹਤਰੀ ਵਾਸਤੇ ਸੋਚਣ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਹਿਲ ਦੇ ਆਧਾਰ ਤੇ ਸੁਣ ਕੇ ਜੇ ਫੈਸਲਾ ਠੀਕ ਲੱਗਦਾ ਤੇ ਉਹਦੇ ਹੱਕ 'ਚ ਗੱਲ ਕਰਨ ਤੇ ਉਹਨਾਂ ਲੋਕਾਂ ਨੂੰ ਥੋੜ੍ਹੀ ਕੁ ਨਸੀਹਤ ਦੇਣ ਜਿਹੜੇ ਮੰਨ ਲਓ।